ਅਧਿਰੇ ਰਿਪਲਾਈ ਤਾਂ ਚਲੀ ਗਈ ਹੈ ਜੀ ਬਾਜਵਾ ਸਾਹਿਬ ਨੂੰ ਸਪਲੀਮੈਂਟਰੀ ਪੁੱਛ ਲੈਂ ਜੀ ਜੀ ਬਾਜਵਾ ਸਾਹਿਬ ਇਸੇ ਬੇਨਤੀ ਇਸ ਤਰ੍ਹਾਂ ਹੈ ਕਿ ਮੇਰਾ ਸਵਾਲ ਸੀ ਆਨਰੇਬਲ ਹੈਲਥ ਮਿਨਿਸਟਰ ਸਾਹਿਬ ਨੂੰ 28 ਨਵੰਬਰ 2023 ਦੇ ਵਿੱਚ ਮੈਂ ਆਪਣੇ ਸਾਰੇ ਹਲਕੇ ਦੇ ਹਸਪੀਟਲਸ ਦੀ ਕਿਉਂਕਿ ਸਾਡੇ 5 ਮੇਰੇ ਹੈਲਥ ਹੈਲ ਜੀ ਆ ਸੀਐਚਐਸ ਖਾਦੀਆਂ ਕਾਨੂੰਨ ਪੈਣੀ ਮੀੇਖਾ ਤਾਰੀਵਾਲ ਤੇ ਕੋਟ ਸੰਤੋਖਰਾਏ ਜੀ ਤੇ ਉਹਦੇ ਵਿੱਚ ਬੈਨ ਨੂੰ ਦੱਸਿਆ ਸੀ ਕਿ ਡਾਕਟਰਸ ਦੀ ਅਵੇਲੇਬਿਲਟੀ ਹੈ ਨਹੀਂ ਮਸ਼ੀਨਸ ਦੀ ਅਵੇਲੇਬਿਲਟੀ ਹੈ ਨਹੀਂ ਸਟਾਫ ਦੀ ਅਵੇਲੇਬਿਲਟੀ ਬਹੁਤ ਘਾਟੇ ਇਹਨਾਂ ਨੇ ਮੈਨੂੰ ਉਦੋਂ ਅਸ਼ੋਰੈਂਸ ਹਾਊਸ ਨੂੰ ਦਿੱਤੀ ਸੀ ਮੈਨੂੰ ਨਹੀਂ ਸਾਰੇ ਹਾਊਸ ਨੂੰ ਦਿੱਤੀ ਸੀ ਕਿ ਬਿਫੋਰ ਪਾਰਲੀਮੈਂਟ ਇਲੈਕਸ਼ਨਸ ਇਹ ਮੈਂ ਸਾਰਾ ਤੁਹਾਡਾ ਕਿਉਂਕਿ ਮੇਰੇ ਦੋਸਤ ਵੀ ਨੇ ਪੁਰਾਣੇ ਤੇ ਨੇ ਕਿਹਾ ਕਿ ਸਾਰੀਆਂ ਤੁਹਾਡੀਆਂ ਪੋਸਟ ਹਰ ਚੀਜ਼ ਜਿਹੜੀ ਮਸ਼ੀਨ ਦੀ ਅਪਡੇਟ ਕਰ ਦਿੱਤੀ ਜਾਏ। ਤਕਰੀਬਨ ਸਰ ਹੁਣ 10 ਮਹੀਨੇ ਹੋ ਚੁੱਕੇ ਨੇ। ਮੈਂ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਆ ਜਾਓ। ਮੇਰਗਾ ਮੇਰਾ ਹਲਕਾ ਵਿਜ਼ਿਟ ਕਰੋ। ਮੈਂ ਤੁਹਾਨੂੰ ਵੈਲਕਮ ਵੀ ਕਰਾਂਗਾ। ਤੇ ਇਹ ਆ ਨਹੀਂ ਸਕੇ ਜੀ। ਹੁਣ 10-11 ਮਹੀਨੇ ਤੋਂ ਬਾਅਦ ਜਿਹੜਾ ਇਹਨਾਂ ਦਾ ਸਰ ਇਸ ਟਾਈਮ ਜਵਾਬ ਆਇਆ ਉਹਦੇ ਵਿੱਚ ਇਹਨਾਂ ਖੁਦ ਤਸلیم ਕੀਤਾ ਕਿ 50 ਹੈਲਥ ਸੈਂਟਰਸ ਨੇ ਮੇਰੇ ਹਲਕੇ ਜਿਹਦੇ ਵਿੱਚ ਟੋਟਲ ਸੈਂਕਸ਼ਨ ਡਾਕਟਰਸ ਦੀਆਂ ਤੇ ਪੈਰਾ ਮੈਡੀਕਲ ਸਟਾਫ ਦੀਆਂ ਪੋਸਟ ਨੇ 280 287 ਨੇ ਇਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ ਆਲਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ ਮਿਸਟਰ ਸਾਹਿਬ ਖਾਲੀ ਪਈਆਂ ਮੇਰੀ ਗੁਜ਼ਾਰਿਸ਼ ਹੈ ਕਿ ਨਾ ਉਥੇ ਕੋਈ ਸਪੈਸ਼ਲਿਸਟ ਹੈ ਜੀ ਕੁਝ 4-5 ਡਾਕਟਰਸ ਤੁਸੀਂ ਕੱਲ ਹੀ ਟਰਾਂਸਫਰ ਆਊਟ ਕਰ ਦਿੱਤੇ ਜੀ ਤੋ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਨਾ ਦੋ ਸੈਂਟੈਂਸ ਬਾਰੇ ਜਿਸ ਦਾ ਕਾਦੀਆਂ ਹੀ ਇਹ ਸਵਾਲ ਪੁੱਛ ਲਓ ਜੀ ਬੇਨਤੀ ਦਾ ਤਾਂ ਨੂੰ ਕਰਨੀ ਸਵਾਲ ਪੁੱਛੋ ਸਵਾਲ ਉਹ ਇਸੇ ਵਿੱਚ ਮੈਂ ਇਹਨਾਂ ਥੋੜਾ ਜਿਹਾ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ ਤਿੰਨੇ ਡਾਕਟਰਜ਼ ਨੇ ਚਾਰ ਵੇਕੈਂਟ ਪਈਆਂ ਨੇ ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀ 8 ਪੋਸਟ ਨੇ ਉਹਦੇ ਵਿੱਚ ਦੋ ਭਰੀਆਂ ਨੇ 6 ਖਾਲੀ ਪਈਆਂ ਉਹਦੇ ਵਿੱਚ ਕੋਈ ਡਿਜੀਟਲ ਐਕਸ-ਰੇ ਮਸ਼ੀਨ ਅਵੇਲੇਬਲ ਨਹੀਂ ਇੱਕ ਪੁਰਾਣੇ ਦੀ ਮਾਡਲ ਦੀ ਮਸ਼ੀਨ ਹੈ ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਏਮਬੈਰਸ ਇਥੇ ਕੀਤਾ ਜਾਏ ਫਿਰ ਤੁਸੀਂ ਕੋਈ ਗਲਤ ਫਿਰ ਇਥੇ ਉੱਠ ਕੇ ਕੋਈ ਇੰਸ਼ੋਰੈਂਸ ਦਿਓ ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ ਫਿਰ ਉਥੇ ਦਾ ਉਥੇ ਹੀ ਕੰਮ ਰਹਿ ਜਾਏ ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀਓ ਦੋਸਤੋ ਮੈਂ ਤੁਹਾਡੀ ਇੱਜ਼ਤ ਕਰਨਾ ਕਿਰਪਾ ਕਰਕੇ ਆਓ ਸਾਰੇ ਆ ਤੁਹਾਨੂੰ ਮਿਨਿਮਮ ਜਿਹੜੇ 5 ਇਹ ਸੈਂਟਰਸ ਨੇ ਕਮਿਊਨਿਟੀ ਹੈਲਥ ਸੈਂਟਰਸ ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ ਬਾਜਵਾ ਜੀ ਤੁਹਾਡੇ ਵਾਸਤੇ ਬੈਟਰ ਹੋਏਗਾ ਤੁਸੀਂ ਸਲਾਹ ਲਾ ਦਿਓ ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ ਉਹੀ ਤਾਂ ਮੈਂ ਪੁੱਛ ਰਿਹਾ ਇੰਨੀ ਉਮੀਦ ਤਾਂ ਹੀ ਬਣ ਰਹੀ ਹੈ ਤੁਹਾਡੇ ਵਰਗਾ ਇਹਨਾਂ ਨੂੰ ਬਣਾਣਾ ਕਿਹੜਾ ਸ਼ੌਕ ਹੈ ਵਾਹਿਗੁਰੂ ਜੀ ਦੱਸੋ ਜੀ ਸਪੀਕਰ ਸਾਹਿਬ ਜੀ ਬੰਤਰੀ ਜੀ ਮੈਂ ਤੁਹਾਡੇ ਜਰੀਏ ਮਾਨਜੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟਰੀਅਨ ਹੈ ਜੀ ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ ਐਮ ਐਲ ਏ ਪਰਿਵਾਰ ਰਹੇ ਔਰ ਜੱਦੀ ਪੁਸ਼ਟੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ ਸਰ ਕਾਦੀਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਸਰ ਜੇ ਤੁਸੀਂ ਬਾਕੀ ਪੰਜਾਬ ਤੇ ਚਾਤ ਮਾਰੋਗੇ ਨਾ ਜੀ ਤਾਂ ਬਰਨਾਲਾ ਜ਼ਿਲ੍ਹਾ ਹੈ ਜੀ ਉੱਥੇ ਚਾਰ ਹੈ ਜੀ ਫਰੀਦਕੋਟ ਦੇ ਵਿੱਚ ਤਿੰਨ ਹੈ ਸਰ ਤੇ ਬਾਕੀ ਫਤਿਹਗੜ ਸਾਹਿਬ ਦੇ ਵਿੱਚ 5 ਹੈ ਜੀ ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ ਨਵੇਂ ਸ਼ਹਿਰ ਚ ਮਲੇਰਕੋਟਲੇ ਚ ਤਾਂ ਦੋ ਹੀ ਹੈ ਜੀ ਬਾਕੀ ਕਿਤੇ 5 ਹੈ 4 ਹੈ ਨਵੇਂ ਸ਼ਹਿਰ ਚ ਜਿੰਨੇ ਵੀ ਹੈਗੇ ਆ ਤੁਹਾਡੇ ਜੀ ਪਠਾਨਕੋਟ ਦੇ ਵਿੱਚ 4 ਹੈ ਸਰ ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਕੋਲ ਆ ਇਹਨਾਂ ਕੋਲ ਸਰ 5 ਸੀਐਸੀ ਆ 5 ਐਸ ਸਮੋ ਲੱਗੇ ਹੋਇਆ 5 ਦੇ 5 ਹਾਜ਼ਰ ਹੈ ਜੀ 13 ਪੋਸਟਾਂ ਮੈਡੀਕਲ ਆਫਸ ਦੀਆਂ 13 ਦੀਆਂ 13 ਭਰੀਆਂ ਹੋਈਆਂ ਜੀ ਡੈਂਟਲ ਸਰਜਰੀ ਦੀਆਂ 5 ਚੋਂ 4 ਭਰੀਆਂ ਹੋਈਆਂ ਜੀ ਸਰ ਇਹਨਾਂ ਦੇ ਜਿਹੜੇ ਸਟਾਫ ਨਾਲ ਸੇ 34 ਚੋਂ 32 ਭਰੀਆਂ ਹੋਈਆਂ ਐ ਇੰਨੀ ਰੇਸ਼ਿਓ ਸਰ ਸਾਰੇ ਪੰਜਾਬ 'ਚ ਨਹੀਂ ਐ ਜੀ ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਸਸੀ ਹੈਗੇ ਆ ਕਿਸੇ ਵੀ ਕੰਸਟਿਟਿਊਐਂਸੀ 'ਚ ਮੈਂ ਕਹਿੰਨਾ ਪੰਜਾਬ 'ਚ ਨਹੀਂ ਦੇਸ਼ ਵਿੱਚ ਸਭ ਤੋਂ ਵੱਧ ਐ ਜੀ ਉਹਨਾਂ ਦੇ ਕੋਲੇ ਕੰਦਿਆ ਕੋਲੇ 5 ਐ ਜੀ ਬਾਕੀ ਸਾਰੇ ਗੁਰਦਾਸਪੁਰ ਕੋਲੇ ਇਹਨਾਂ ਕੋਲੇ 2-2 ਹੈਗੇ ਆ ਸਾਰਿਆਂ ਕੋਲੇ ਜੀ ਸਰ ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ 'ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ ਬਾਜਵਾ ਥਾਡੇ ਕੋਲੇ 148 ਕੋਪੈਂਟ ਆ ਸਾਰੀਆਂ ਵਰਕਿੰਗ ਆ ਜੀ ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਡ ਕਮਿਊਨਿਟੀ ਹਾਲ ਸੈਂਟਰ ਆ ਜੀ ਤੁਹਾਡੇ ਕੋਲੇ ਸਾਰੇ ਵਿੱਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹ ਕਹਿ ਸਕਦਾ ਦੇਖੋ ਤੁਹਾਡੇ ਕੋਲੇ 5 ਦੇ 5 ਸਮੋ ਲੱਗੇ ਆ ਸਰ ਡਾਕਟਰ ਵੀ ਲੱਗੇ ਹੋਏ ਆ ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਹੀ ਹੈਗੀ ਆ ਉਹ ਪੂਰੀ ਕਰਾਂਗੇ ਜੀ ਉਹ ਅਸੀਂ ਭਰਤੀ ਕਰ ਰਹੇ ਹਾਂ ਮੈਂ ਉਹਦੇ ਤੇ ਵੀ ਆ ਰਹੇ ਹਾਂ ਸਰ ਉਹ ਵੀ ਸੁਣ ਲਓ ਜਵਾਬ ਸਰ ਮੈਂ ਤਾਂ ਡਾਟਾ ਦੇ ਰਿਹਾ ਜੀ ਉਹਨਾਂ ਤੋਂ ਇੱਕ ਬਾਜਵਾਜੀ ਮੰਤਰੀ ਜੀ ਤੁਸੀਂ ਆਪਦੀ ਆਪਦਾ ਜਵਾਬ ਜਾਰੀ ਰੱਖੋ ਸਰ ਇਹ ਮੇਰੇ ਆਫੀਸਰਸ ਬੈਠੇ ਆ ਜੀ ਸਾਰੇ ਜ਼ਿੰਮੇਵਾਰ ਸਰ ਇਹ ਬਿਕੋਜ਼ ਵਟ ਏਵਰ ਹੀ ਸੇਇੰਗ ਇਨ ਕਿ ਹਾ ਉਸ ਇਸ ਟ੍ਰਾਈੰਗ ਟੂ ਮਿਸਲੀਡ ਥਿਸ ਇਜ਼ ਟੋਟਲੀ ਸਰ ਆਈ ਆਬਜੈਕਟ ਚਲੋ ਸਰ ਇਹ ਡਾਟਾ ਗੁਰਦਾਸਪੁਰ ਤੋਂ ਮਗਾਇਆ ਗਿਆ ਜੀ ਠੀਕ ਗੁਰਦਾਸਪੁਰ ਤੋਂ ਆਥੈਂਟੀਕੇਟ ਕਰਕੇ ਮੇਰੇ ਆਫੀਸਰਸ ਇੱਥੇ ਬੈਠੇ ਹੋਏ ਆ ਜੀ ਮਰੇ ਆਫਿਸਰ ਜਿ ਬੈਠੇ ਹੋਇਆ ਸਾਰੀ ਟੀਮ ਦੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ ਫਿਰ ਕਾਊਂਟਰ ਚੈੱਕ ਹੋਇਆ ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਤੁਸੀਂ ਤੁਸੀਂ ਇਹ ਕਰਿਓ ਮੰਤਰੀ ਜੀ ਤੁਸੀਂ ਇਹਨਾਂ ਨੂੰ ਰਿਟਰਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਇਲ ਕਰਾ ਲੈਣਗੇ ਬਾਜਬਾ ਜੀ ਠੀਕ ਹੈ ਜੀ ਹਾਂ ਜੀ ਹਾਂ ਜੀ ਬਾਜਬਾ ਜੀ ਰੀਕਨਸਾਇਲ ਕਰਾ ਚੁੱਕਾ ਹਾਂ ਜੀ ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ। ਚਲੋ ਫਿਰ ਤੁਸੀਂ ਮੇਰੀ ਇੱਕੋ ਗੁਜ਼ਾਰਿਸ਼ ਹੈ ਕਾਈਂਡਲੀ ਵਿਜ਼ਿਟ ਕਰਨ ਕਿ ਕਿੱਡੀ ਕੀ ਪ੍ਰੋਬਲਮ। ਆਜੋਗਾ ਸਰ ਆਜੋਗਾ ਜੀ। ਕਦੋਂ ਕਹੋਗੇ? ਸਰ ਮੈਂ ਤਾਂ ਚਲੋ ਆ ਜਾਣਗੇ ਜੀ ਹੁਣ ਐ ਤਾਂ ਨਾ ਸਰ। 3 ਮਹੀਨੇ ਟੱਪ ਚੁੱਕੇ। ਠੀਕ ਹੈ ਬਾਜਵਾ ਸਾਹਿਬ ਬੈਠੋ। ਕੋਈ ਬੈਠੋ ਬੈਠੋ ਬੈਠੋ। ਕੋਈ 1 ਕਦੇ ਮਹੀਨੇ ਦਾ ਟਾਈਮ ਜੇ ਤੁਸੀਂ ਇੰਸ਼ੋਰੈਂਸ ਇੱਕ ਤੇ ਦੇ ਦਿਓ ਕੋਈ ਸਰ। ਉਹ ਆ ਜਾਣਗੇ ਜੀ ਜੇ ਉਹ ਮੈਂ ਕਹਤਾ। ਆ ਜਾਣਗੇ ਸਰ ਆ ਬਹੁਤ ਜਲਦੀ ਆਵਾਂਗੇ ਜੀ। ਮੰਤਰੀ ਜੀ ਬੈਠੋ। ਜੀ ਬਾਜਵਾ ਜੀ ਠੀਕ ਹੋ ਗਿਆ। ਓਏ ਹੋ ਗਿਆ। ਓਏ ਹੋ ਉਹਨਾਂ ਨੇ ਕਹਿਤਾ ਹੋ ਗਿਆ ਪਲੀਜ਼ ਸਾਰਾ ਡਾਟਾ ਦੇ ਰਿਹਾ ਜੀ ਡਾਟਾ ਤੋਂ ਮੈਂ ਕੀ ਲੈਣਾ ਬਸ ਠੀਕ ਬੈਠੋ ਬੰਤਰੀ ਜੀ ਜਦੋਂ ਆਉਂਗਾ ਤੁਹਾਨੂੰ ਦੱਸ ਕੇ ਆਉਂਗਾ ਜਲਦੀ ਆਉਂਗਾ ਜੀ ਬਹੁਤ ਜਲਦੀ ਆਉਂਗਾ ਜੀ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਅਕੀਰ ਚੱਕ ਵਾਲ ਗਾਣੀ ਆ ਜੀ ਜੀ ਇਹਨਾਂ ਕੋਲੇ ਜੋ ਇਹਨਾਂ ਨੂੰ ਮਿਲਿਆ ਹੋਇਆ ਹੈ ਨਾ ਜੀ ਮੈਨੂੰ ਇੱਕੋ ਗੱਲ ਦਾ ਬਾਜਬਾਦ ਤੁਹਾਡੇ ਵਾਸਤੇ ਆ ਜੀ ਲੱਖੋ ਖੁਆਇਸ਼ ਐਸੀ ਹਰ ਖੁਆਇਸ਼ ਤੇ ਦਮ ਨਿਕਲੇ ਬਹੁਤ ਨਿਕਲੇ ਮੇਰੇ ਅਰਮਾਂ ਫਿਰ ਵੀ ਕੰਮ ਨਿਕਲੇ ਆਏ ਕੀ ਬਾਤ